ਮਾਪਿਆਂ ਦਾ ਸੋਹਣਾ ਅਤੇ ਜਵਾਨ ਪੁੱਤ ਜਿਸ ਦੀ ਉਮਰ ਹਜੇ ਮਹਿਜ਼ 29 ਸਾਲ ਦੀ ਸੀ ਨਿਊਜ਼ੀਲੈਂਡ ਦੇ ਵਿੱਚ ਪੱਕਾ ਵੀ ਹੋ ਚੁੱਕਿਆ ਸੀ ਪੀਆਰ ਲੈ ਕੇ ਵਿਦੇਸ਼ ਦੇ ਵਿੱਚ ਰਹਿ ਰਹੀ ਨੌਜਵਾਨ ਦੇ ਨਾਲ ਉੱਥੇ ਹੀ ਇੱਕ ਅਜਿਹਾ ਦਰਦਨਾਕ ਹਾਦਸਾ ਹੋਇਆ ਜਿਸ ਨੂੰ ਸੁਣ ਕੇ ਕਿਸੇ ਦੀ ਵੀ ਰੂਹ ਕੰਬ ਜਾਵੇ ਪਤਾ ਲੱਗਿਆ ਕਿ ਕੰਮ ਕਰਦਾ ਹੋਇਆ ਉਹ ਮਸ਼ੀਨ ਦੇ ਵਿੱਚ ਆ ਗਿਆ ਜਿਸ ਦੇ ਕਾਰਨ ਉਸਨੇ ਦਮ ਤੋੜਿਆ ਜ਼ਖਮੀ ਹਾਲਤ ਦੇ ਵਿੱਚ ਉਸਨੂੰ ਪਹਿਲਾਂ ਇੱਕ ਹਸਪਤਾਲ ਤੇ ਫਿਰ ਦੂਜੇ ਹਸਪਤਾਲ ਰੈਫਰ ਕੀਤਾ ਗਿਆ ਪਰ ਕਿਸੇ ਵੀ ਤਰ੍ਹਾਂ ਉਸਦੀ ਜਾਨ ਨਹੀਂ ਬਚਾਈ ਜਾ ਸਕੀ ਇਸ ਤੋਂ ਬਾਅਦ ਪਰਿਵਾਰਿਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ 29 ਸਾਲਾਂ ਦਾ ਉਹਨਾਂ ਦਾ ਪੁੱਤ ਨਿਊਜ਼ੀਲੈਂਡ ਦੇ ਵਿੱਚ ਵਧੀਆ ਕੰਮਕਾਰ ਕਰ ਰਿਹਾ ਸੀ ਪਰ ਅਚਾਨਕ ਹੀ ਉਸ ਦੇ ਨਾਲ ਇੱਕ ਵੱਡਾ ਗੰਭੀਰ ਹਾਦਸਾ ਹੋਇਆ ਜਿਸ ਦੇ ਵਿੱਚ ਉਸ ਦੀ ਜਾਨ ਚਲੀ ਗਈ ਇਸ ਤੋਂ ਬਾਅਦ ਪਰਿਵਾਰਿਕ ਮੈਂਬਰਾਂ ਨੇ ਕੀ ਕੁਝ ਦੱਸਿਆ ਆਓ ਸੁਣਦੇ ਹਾਂ ਮੇਰਾ ਨਾਮ ਕੀ ਹੁੰਦਾ ਰਸੂ ਕਿਹੜਾ ਪਿੰਡ ਹੈ ਇਹ ਹਰਿਆਣਾ ਸ਼ਹਿਰ ਹਰਿਆਣਾ ਪੁੰਗਾ ਨਾ ਫਰਦ ਦੇ ਵਿੱਚ ਕੋਈ ਮਾਮਲਾ ਆਇਆ ਕਿ ਬੇਟੇ ਦੇ ਇਹ ਵਿਦੇਸ਼ ਦੇ ਧੱਕੇ ਤੇ ਮੁੱਤਕ ਨਹੀਂ ਹਾਂਜੀ ਕੀ ਨਾਮ ਸੀ ਬੇਟੇ ਦਾ ਕੀ ਸਰੂਪ ਸੈਣੀ ਸੀ ਲਾਇਆ ਜੀ ਕਿੰਨੇ ਮਰਤੇ ਕੋਈ 2.5 ਸਾਲ ਦਾ ਸੀ ਨਾ ਕਿੰਨਾ 29 ਸਾਲ ਦਾ 29 ਸਾਲ ਦਾ ਤੇ ਕਿਹੜੀ ਲਗਾ ਤੇ ਇਹ ਨਿਊਜ਼ੀਲੈਂਡ ਸੀ ਗਿਆ ਠੀਕ ਹੈ ਕੀ ਖਬਰ ਆਈ ਉਹ ਤੋਂ ਕਿਤੇ ਦਿੱਤ ਹੋਈ ਆ ਕਿੱਦਾਂ ਹੋਈ ਆ ਜੀ ਸਾਨੂੰ ਤਾਂ ਜੀ ਪਤਾ ਇਹ ਲੱਗਾ ਪਹਿਲਾਂ ਸਾਡੇ ਭਾਂਜੇ ਨੂੰ ਆਇਆ ਪਤਾ ਫੋਨ ਆ ਉਹਦੇ ਘਰ ਵਾਲੀ ਨੇ ਕੀਤਾ ਹੋਊਗਾ ਵੇਚ ਦੇ ਦਾ ਉਹ ਮਸ਼ੀਨ ਦੇ ਵਿੱਚ ਆ ਗਿਆ ਤੇ ਫੇਰ ਮੇਰੇ بیٹے ਨੂੰ ਆਇਆ ਸਾਲ ਸਾਣੀ ਨੂੰ ਕੀਤਾ ਜਿਹਨੇ ਮੇਰੇ ਭਾਂਜੇ ਨੇ ਫੋਨ ਕੀਤਾ ਤੇ ਸੰਤਪ ਦਾ ਸੇਨ ਜਿਹਾ ਉਹਦੇ ਮਾਪੇ ਨੂੰ ਹੋ ਗਈ ਇਹਨੂੰ ਪਤਾ ਲੱਗ ਗਿਆ ਫੇਰ ਉਹਨਾਂ ਨੇ ਸਾਡੇ ਇੱਥੇ ਸੀਗੇ ਪੰਡ ਗਵਾੜ ਜਿਲ੍ਹੇ ਨੂੰ ਆਪਿਆ ਸਾਰਾ ਸਦਾ ਮੱਲਾ ਬਠਾ ਹੋ ਗਿਆ ਬੇ ਹੋ ਗਿਆ ਫਿਰ ਇਹਨਾਂ ਨੇ ਸਾਡੇ ਮੇਜੀਆ ਸਾਡੇ ਹਰਮਨ ਸਾਹਿਬ ਆ ਇਹਨਾਂ ਨੇ ਕਿਹਾ ਵੀ ਇੱਥੇ ਨਾ ਹੋ ਜੇ ਇਹਦੀਆਂ ਕਰਵਾਦੀ ਇਹ ਟੈਸਟ ਕਰਵਾਤੀਆਂ ਇਹਨਾਂ ਨੇ ਨਿਊਜ਼ੀਲੈਂਡੋਂ ਚੱਲੇ ਮਾਂ ਤਾਂ ਬੇ ਦੋਨੇ ਕਿੰਨੇ ਕਿ ਉਹ ਉੱਥੇ ਜਾ ਕੇ ਸਾਡੇ ਕੋਈ ਇੱਥੇ ਦੇ ਸੀਗੇ ਮੁੰਡੇ ਉਹਾਂ ਦੇ ਉੱਥੋਂ 에어ਪੋਰਟ ਚੋਂ ਲਿਜਾ ਕੇ ਸਿੱਧੇ ਹਸਪਤਾਲ ਲੱਗੇ ਉੱਥੇ ਜਿਹਨੇ ਪੁੱਛਿਆ ਤਾਂ ਉਹ ਵੀ ਕਾਰ ਬੜੀ ਕਹਿੰਦੀ ਸੀ ਵੀ ਇਹਨੂੰ ਹੈਲੀਕਾਪਟਰ 'ਚ ਉੱਥੇ ਲੈ ਗਏ ਆ ਆਪਣਾ ਨਿਆ ਸੋਤਾਲ ਲਗਾਇਆ ਫਸਾ ਉਹ ਸੋਤਾਲ ਦਾ ਮੈਨੂੰ ਨਹੀਂ ਪਤਾ ਤੇ ਅਸੀਂ ਜਦ ਲਈ ਇਹ ਪਤਾ ਲੱਗਾ ਤਾਂ ਇਹ ਪਹੁੰਚ ਗਏ ਉੱਥੇ ਉਹਨਾਂ ਦੇ ਉੱਥੇ ਪਹੁੰਚਣ ਤੇ ਤੇ ਜਦਨੇ ਮੂੰਹ ਦੇਖਿਆ ਉਹਦੇ ਉੱਤੇ ਸੀਗਾ ਲਗਾਇਆ ਤਾਂ ਸਾਹ ਨੂੰ ਆ ਰਿਹਾ ਤੁਜਾ ਉਹ ਅੱਖਾਂ ਨਹੀਂ ਪਟ ਰਹੀਆਂ ਸੀ ਤੇ ਬੋਲ ਨਹੀਂ ਰਿਹਾ ਸੀਗਾ ਉਹ ਕਹਿੰਦੇ ਵੀ ਛੱਟ ਜਿਆਦੀ ਲੱਗੇ ਉਹ ਪੁੱਛਿਆਊਗਾ ਕੋਈ ਥੋੜੀ-ਥੋੜੀ ਠੀਕ ਹੋਣਾ ਦਿਲਾਸੇ ਡਾਕਟਰ ਦਿੰਦੇ ਰਹੇ ਤੇ ਇਹ ਵੀ ਵਿਚਾਰੇ ਉੱਥੇ ਕੋਲ ਉਹਦੀ ਵਾਈਫ ਨੂੰ ਇੱਕ ਕਮਰਾ ਦਿੱਤਾ ਸੀਗਾ ਤੇ ਕੋ ਦਾ ਬੱਚਾ ਸੀਗਾ ਬੇਟਾ ਸੀਗਾ ਤੇ ਕੋਲ ਇੱਕ ਨਰਸ ਦਿੱਤੀ ਹੋਈ ਸੀ ਕਿ ਤੇ ਫੇਰ ਉਹਨੂੰ 10 ਕਿ ਮਿੰਟਾਂ ਮੈਂ ਲੱਤੇ ਸੀ ਇਹ ਬਾਹਰ ਚੱਲ ਜਾਂਦੇ ਪਾਰੋ ਬਾਦੀ ਕਿੰਨਾ ਚੰਗਾ ਵੀਰਵਾਰ ਨੂੰ 15 ਦਿਨ ਹੋ ਗਏ ਜਾਂਦੇ ਆ ਵੀਰਵਾਰ ਨੂੰ ਉੱਥੇ ਮਸ਼ੀਨ 'ਚ ਆਇਆ ਉਹ ਕਿੰਨੇ ਦਿਨ ਬਾਅਦ ਤੇ ਬੱਚਾ ਜੀ 15 ਦਿਨ ਹੀ ਬਾਅਦ ਹੋ ਗਿਆ ਵੀਰਵਾਰ ਨੂੰ ਹੀ ਸਾਨੂੰ ਪਤਾ ਲੱਗਾ ਵੀ ਹਾਂਜੀ 15 ਦਿਨਾਂ ਤੋਂ ਹੈ ਸਾਨੂੰ ਪਤਾ ਅੱਜ ਪਤਾ ਲੱਗਾ ਕਿ ਕਿੰਨੇ ਮਹੀਨੇ ਤੋਂ ਉੱਥੇ ਕੰਮ ਕਰ ਰਿਹਾ ਕਰ ਰਿਹਾ ਸੀ ਨਹੀਂ ਜੀ ਉੱਥੇ ਕਿਸੇ ਦਾ ਕੋਈ ਉਹ ਚਾਰ ਜਗਾ ਮਸ਼ੀਨਾਂ ਦਾ ਬਣਾਇਆ ਇਹਨਾਂ ਨੇ ਪਹਿਲਾਂ ਤਾਂ ਇਹਦੀ ਉਂਗਲਾਈ ਸੀਗੀ ਲੱਕੜ ਦੀ ਕੋਈ ਮਸ਼ੀਨ ਸੰਦਾਂ ਉੱਤੇ ਉਹ ਅਸੀਂ ਗਏ ਨੂੰ ਸਾਨੂੰ ਪਤਾ ਹੀ ਨਹੀਂ ਜਿਹੜੀ ਗੱਲ ਦਾ ਉਹ ਉੱਥੇ ਵਿੱਚ ਪਹਿਲਾਂ ਫੇਰ ਦੇ ਤਾਰ ਵੇ ਫੇ ਇੱਥੇ ਆਇਆ ਸੀ ਇਹਦੀ ਖੁਸ਼ੀਆਂ ਕੀਤੀਆਂ ਮਾਪੇ ਨੇ ਵਿਆਹ ਇੱਥੇ ਕੀਤਾ ਸੀ ਉਧਰ ਨਹੀਂ ਫੀਜੀ ਦੀ ਕੋ ਲੜਕੀ ਆ ਉਹ ਬਿਆਨਕ ਨਾ ਸਮਝਾਉਂਦਾ ਮੇਰੇ ਕੋਲ ਉਹਾਂ ਦੀ ਗੱਲ ਹੋ ਰਹੀ ਸੀ ਸੱਚੀ ਬੱਚਾ ਇੱਕ ਬੇਟਾ 6 ਮਹੀਨੇ ਦਾ ਸੀ ਕੋਈ ਰਸਕਾਰ ਉੱਤਰੀ ਉਹ ਅਸੀਂ ਤਕੋ ਜੀ ਜਦੋਂ ਕਹਦੇ ਉਧਰ ਨਹੀਂ ਉਹ ਬਸਿੰਦੀ ਆ ਉਹ ਇਹ ਪਤਾ ਲੱਗਾ ਵੀ ਉਹ ਜੋ ਮਾਂ ਨੇ ਕਹਿਣਾ ਉਧਰ ਨਹੀਂ ਸਰਕਾਰ ਨੇ ਮਾਂ ਦਾ ਕਿਹਾ ਮੰਨਣਾ ਨਾ ਕਿ ਸਾਡਾ ਭਰਾ ਦਾ ਜਾਂ ਤੁਹਾਡੀ ਭਝਾਈ ਦਾ ਕਿਹਾ ਮੰਨਣਾ ਘਰ ਵਾਲੀ ਦਾ ਘਰ ਵਾਲੀ ਦਾ ਹੀ ਕਿਹਾ ਮੰਨਣਾ ਤੇ ਅਸੀਂ ਵੀ ਇੱਥੇ ਭੇਜ ਕੇ ਰਾਜੀ ਜਾਂ ਸਾਡੀਆਂ ਸਰਕਾਰਾਂ ਨੇ ਕੋਈ ਨੌਕਰੀਆਂ ਦੇਤੇ ਰੋਟੀ ਰੋਜੀ ਵਾਸਤੇ ਗਿਆ ਤੇ ਇਹ ਜੇ ਤੇ ਕਰ ਪੈਸੇ ਵੀ ਉਹਦੇ ਵਿਚਾਰੇ ਤੇ ਲਹੁੰਦੇ ਥਾ ਕੇ ਅਜੇ ਤੱਕ ਲਾਏ ਨਹੀਂ ਲਾਏ ਤੇ ਬਿੱਚੇ ਵਿਚਾਰੇ ਦਾ ਆਹ ਜਿਹਲੇ ਪਤਾ ਲੱਗਾ ਥਾ ਹੋਇਆ ਰਾਹ ਪਰ ਜੇ ਕਿੰਨਾ ਚਿਰ ਤੇ ਇਹਨੂੰ ਦੋੜ ਭੰਨੇ ਤੈ ਹੋ ਗਿਆ ਨਾ ਬਜ਼ਾਰ ਜਿਹੇ ਤੇ ਇਹ ਵੀ ਉਥੇ ਬਿਮਾਰ ਹੋ ਗਏ ਸੀ ਦੋਨੇ ਤੇ ਦੋਨੇ ਜਿਹਲੇ ਬਿਮਾਰ ਹੋ ਗਏ ਤਾਂ ਇਹ ਕਹਿੰਦੇ ਸਾਡੀਆਂ ਪੁੱਤ ਟਿਰਟਾ ਬਣਾ ਦੇ ਕਹਿੰਦਾ ਨਹੀਂ ਮੈਂ ਤੁਹਾਨੂੰ ਕੋ ਮਨਾਇਆ ਇੱਥੇ ਮੇਰਾ ਟਾਈਮ ਨਹੀਂ ਲੱਗਦਾ ਮੈਂ ਤੁਹਾਨੂੰ ਸਾਰੇ ਦਿਖਾ ਲੂੰਗਾ ਨਿਊਜ਼ੀਲੈਂਡ ਇਹ ਨਹੀਂ ਦਿਖਾ ਪਾਇਆ ਵੀ ਫੇਰ ਕਹਿੰਦੇ ਵੀ ਇੱਥੇ ਜਿਵੇਂ ਦੀ ਅਪਾਇੰਟਮੈਂਟ ਮਿਲਦੀ ਆ ਬਹੁਤ ਟਾਈਮ ਲੱਗਣਾ ਤੁਸੀਂ ਇੰਡੀਆ ਦੇ ਯਾਰ ਜੋ ਜਾ ਕੇ ਆਪਣੇ ਨਾਲੀ ਕਰਾ ਲਓ ਫੇਰ ਉਹਨਾਂ ਹਸਪੀਟਲ ਲਾਏ ਲੈ ਕੇ ਮੇਰਾ ਭਾਂਦੇ ਆ ਉਹਨੂੰ ਉਹ ਤੇ ਉਹ ਮੜਾ ਮਟਾ ਲਾਇਓ ਠੀਰੇ ਟੂਗਲਾਇਕਾ ਠੀਰੇ ਜਦੋਂ ਬੱਚੇ ਦੀ ਮੋਟੂ ਹੀ ਦਿੱਤਾ ਉਦੋਂ ਮਾਪਿਓ ਉਹ ਉਦਲੇ ਠੀਰੇ ਕਿਤੋਂ ਤੋਰਿਆ ਇਹਦੋਂ ਮੁੜ ਕੇ ਦੁਆਰਾ ਫੇਰ ਗਏ ਐਕਸੀਡੈਂਟ ਤੋਂ ਬਾਅਦ ਉਹ 3-4 ਦਿਨ ਚੱਲ ਗਏ ਇਹ ਕੀ ਨਾਮ ਤੁਹਾਡਾ ਬੋਲੀ ਅਸੀਂ ਸਾਹਿਲ ਜਾਨੀ ਮੇਰਾ ਨਾਮ ਸੋਰੋਸਾਨੀ ਦਾ ਬ੍ਰਦਰ ਠੀਕ ਹੈ ਜੀ ਇਹ ਗੀਤ ਤੋਂ ਮੰਗ ਕਰਦੇ ਹਾਂ ਉਦਲੇ ਸਰਕਾਰ ਤੋਂ ਮੈਂ ਸਰਕਾਰ ਨੂੰ ਇਹੀ ਮੰਗ ਕਰਦਾ ਕਿ ਜਿਹੜਾ ਉਹਦਾ ਬੱਚਾ ਵੀ ਵਾਈਫ ਕੋ ਆ ਉਹ ਬੱਚਾ ਲਿਆਂ ਇੱਧਰ ਲਿਆਂ ਨੂੰ ਹੋਰ ਹੀ ਵਾਈਫ ਉਹਨਾਂ ਨੂੰ ਦੇਵੇ ਆਵਰੇ ਮਾਤਾ ਪਿਤਾ ਇਕਸਾਰਾ ਹੋਈ ਆ ਹੁਣ ਔਰ ਹੀ ਲਾਸਟ ਨਿਸ਼ਾਨੀ ਉਹੀ ਆ ਉਹ ਇੱਧਰ ਆਉਣ ਨੂੰ ਦਵੇ ਸਰਕਾਰ ਮਦਦ ਕਰੇ ਉਹਨਾਂ ਦੇ ਘਰਿਆਂ ਦੀ ਉਧਰਲੀ ਸਰਕਾਰ ਉਹਨਾਂ ਦੀ ਹੈਲਪ ਕਰੇ ਤਾਂ ਉਹਨਾਂ ਦਾ ਬੱਚਾ ਇੱਧਰ ਆ ਜਵੇ ਦੂਜੇ ਨੰਬਰ ਤੇ ਜਿਹੜੀ ਕੰਪਨੀ ਚ ਉਹਦਾ ਹਾਸ ਆਇਆ ਕੰਪਨੀ ਉਹਦੇ ਮਾਤਾ ਪਿਤਾ ਨੂੰ ਵੀ ਕੋਸ਼ਿਸ਼ ਕਰਵੇ ਜਦਨਾ ਉਹਨਾਂ ਦਾ ਬੁਢਾਪਾ ਜਿਹੜਾ ਆ ਸੋਖਾ ਆ ਜਵੇ ਕਿਉਂਕਿ ਹਜੇ ਤੱਕ ਵੀ ਉਹ ਉਹਦੇ ਡੈਡੀ ਜਿਹੜੇ ਆ ਪੱਠੇ ਵੇਚ-ਵੇਚ ਕੇ ਆਪਣਾ ਗੁਜ਼ਾਰਾ ਕਰਦੇ ਆ ਇੱਕ ਛੋਟੀ ਜੀ ਦੁਕਾਨ ਆ ਅੱਡੇ ਤੇ ਉੱਥੇ ਗੁਜ਼ਾਰਾ ਹੁੰਦਾ ਹੋਰ ਤਾਂ ਉਹਨਾਂ ਦਾ ਕੋਈ ਗੁਜ਼ਾਰਾ ਐ ਨਹੀਂ ਮੁੰਡੇ ਨੇ ਜਿੰਨੇ ਵੀ ਕਮਾਏ ਸੀ ਆਪਣੇ ਘਰ ਲੈਣ ਲਈ ਉਧਰ ਪੈਸੇ ਕਮਾਏ ਸੀਗੇ ਉਹ ਸਾਰੇ ਪੈਸੇ ਉਹਦੇ ਘਰ ਵਾਲੇ ਤੋਂ ਹੀ ਆ ਉਹਨੇ ਅਜੇ ਤੱਕ ਇੱਧਰ ਅਜੇ ਤੱਕ ਤਾਂ ਕੁਝ ਨਹੀਂ ਭੇਜਿਆ ਮੈਂ ਤਾਂ ਇਹੀ ਕੁਝ ਆਇਆ ਚਾਹਤ ਸਰਕਾਰ ਉਹਦੇ ਘਰਦਿਆਂ ਦੀ ਪੂਰੀ ਹੈਲਪ ਕਰੇ ਉਧਰ ਲਈ ਸਰਕਾਰ ਵੀ ਤੇ ਸਾਡੀ ਸਰਕਾਰ ਵੀ ਉਹਦੇ ਘਰਦਿਆਂ ਦੀ ਹੈਲਪ ਕਰੇ ਤਾਂ ਕਿ ਉਹਨਾਂ ਦਾ ਆਣ ਵਾਲਾ ਟਾਈਮ ਵਧੀਆ ਲੰਘ ਜਾਵੇ ਬੱਸ ਮੇਰੀ ਇਹੀ ਦਰਖਾਸਤ ਹੈ ਦੱਸਦੀ ਹੈ ਕਿ ਇਹ ਨੌਜਵਾਨ ਹੁਸ਼ਿਆਰਪੁਰ ਦੇ ਹਰਿਆਣਾ ਪੂੰਗਾ ਦੇ ਨਾਲ ਸੰਬੰਧਿਤ ਹੈ ਤੇ ਉੱਥੇ ਹੀ ਉਸਦੇ ਪਰਿਵਾਰ ਦੇ ਵੱਲੋਂ ਦੁੱਖ ਪ੍ਰਗਟ ਕੀਤਾ ਗਿਆ ਤੇ ਪੂਰੇ ਪਿੰਡ ਦੇ ਵਿੱਚ ਵੀ ਇਸ ਸਮੇਂ ਸੋਗ ਦੀ ਲਹਿਰ ਹੈ ਮੇਰਾ ਨਾਮ ਚੰਦਰਪਾਲ ਹੈ ਜਿਹੜਾ ਪਿੰਡ ਹੈ ਇਹਦਾ ਤੇ ਹਰਿਆਣਾ ਸ਼ਹਿਰ ਹਰਿਆਣਾ ਪੂੰਗਾ ਨਾਲ ਹੈ ਸਾਡੇ ਵਿੱਚ ਕੀ ਮਾਮਲਾ ਆਇਆ ਕਿ ਬੇਟੇ ਦੀ ਇੱਕ ਬੇਚਿੱਤੀ ਕਰਕੇ ਮੌਤ ਹੋ ਗਈ ਹਾਂਜੀ ਕੀ ਨਾਮ ਸੀ ਬੇਟੇ ਦਾ ਸ਼ੌਰਭ ਸੈਣੀ ਸੀ ਜੀ ਕਿੰਨੇ ਮਾਰਤੀ ਸੀ ਕੋਈ 23 ਨਤੀਖ ਸਾਲ ਦਾ ਸੀਗਾ ਕਿੰਨਾ 29 ਸਾਲ ਦਾ 29 ਸਾਲ ਦਾ ਕਿਹੜੀ ਜਗ੍ਹਾ ਤੇ ਰਹਿੰਦਾ ਇਹ ਨਿਊਜ਼ੀਲੈਂਡ ਸੀਗਾ ਬਈਆ ਕੀ ਖਬਰ ਹੈ ਉੱਥੇ ਕੀਤੇ ਦਾਤੋ ਵੀ ਆ ਕਿਦਾਂ ਹੋ ਗਿਆ ਸਾਨੂੰ ਤਾਂ ਹਜੇ ਪਤਾ ਇਹ ਲੱਗਾ ਪਹਿਲਾਂ ਸਾਡੇ ਭਾਂਜੇ ਨੂੰ ਆਇਆ ਪਤਾ